ਹੁਣ ਜਿਹੜਾ ਡੋਨਲਡ ਟਰੰਪ, ਉਹਦਾ ਤੀਜਾ ਦਿਨ ਸੀਗਾ ਕੱਲ੍ਹ,
ਹੂੰ।
ਉਹਨੇ ਤੇ ਵਾਰਾ ਬੰਨਿਆ। ਤੁਹਾਨੂੰ ਪਤਾ ਪਿੰਡ 'ਚ ਆਪਾਂ ਕਹਿ ਦਿੰਦੇ ਵਾਰਾ ਬੰਨਿਆ ਫਲਾਣੇ ਨੇ।
ਹੂੰ।
ਵਾਰਾ ਬੰਨਣ ਦਾ ਮਤਲਬ ਇਹ ਹੁੰਦਾ ਕਿ ਵਾਰੀ ਨਾਲ ਗੇੜਾ ਦੇ ਕੇ ਆ ਜਾਣਾ। ਮੰਨ ਲਓ ਕਿਸੇ ਨੇ ਮੇਰੇ ਵਰਗੇ ਨੇ ਕੋਈ ਸੌ ਡੇਢ ਸੌ ਰੁਪਈਏ ਲੈਣਾ ਹੁੰਦਾ, ਉਹ ਇੱਧਰੋਂ ਵੀ ਗੇੜਾ ਮਾਰਦਾ, ਹਾਂ ਜੀ ਹੈਗਾ ਫਲਾਣਾ ਘਰੇ ਫਲਾਣਾ।
ਹੂੰ।
ਕਹਿੰਦਾ ਕਹਿੰਦਾ ਯਾਰ ਕੀ ਤੂੰ ਵਾਰਾ ਬੰਨਿਆ, ਸਾਹ ਲੈ ਲੈਂਦੇ ਦੇ ਦਿੰਦੇ ਤੇਰਾ ਸੌ ਡੇਢ ਸੌ।
ਹੂੰ। ਜੀ।
ਡੋਨਲਡ ਟਰੰਪ ਨੇ ਹੁਣ ਉਸੇ ਤਰ੍ਹਾਂ ਦਾ ਵਾਰਾ ਹੀ ਬੰਨ ਲਿਆ, ਸ਼ਨੀਵਾਰ ਵੀ, ਐਤਵਾਰ ਵੀ ਤੇ ਸੋਮਵਾਰ ਵੀ।
ਹੂੰ।
ਹੁਣ ਜਦੋਂ ਸੋਮਵਾਰ ਰਾਤ ਅੱਠ ਵਜੇ ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਪਹਿਲੀ ਵਾਰ ਸੰਬੋਧਨ ਕਰਨਾ ਸੀਗਾ ਇਸ ਸਾਰੀ ਟਸਲ ਤੋਂ ਬਾਅਦ,
ਹੂੰ।
ਤਾਂ ਮੇਰਾ ਜਵਾਕ ਕਹਿੰਦਾ ਕਹਿੰਦਾ ਕਿ ਮੈਂ ਜਦੋਂ ਆਇਆ ਵਾਲੀਬਾਲ ਖੇਡ ਕੇ, ਕਹਿੰਦਾ ਕਿ ਮੈਂ ਅੱਜ ਇੱਕ ਗੱਲ ਨੋਟਿਸ ਕੀਤੀ ਹੈ। ਮੈਂ ਕਿਹਾ ਕੀ?
ਹੂੰ।
ਕਹਿੰਦਾ ਅੱਜ ਪ੍ਰਧਾਨ ਮੰਤਰੀ ਨੇ ਭਾਈ ਔਰ ਬਹਿਨੋਂ ਨਹੀਂ ਕਿਹਾ। ਮਤਲਬ ਕਿ ਪ੍ਰਧਾਨ ਮੰਤਰੀ ਇੰਨੇ ਜ਼ਿਆਦਾ ਪ੍ਰਸਿੱਧ ਹੋ ਚੁੱਕੇ ਨੇ ਕੁਝ ਮਾਮਲਿਆਂ 'ਚ ਕਿ ਬੱਚੇ ਵੀ ਸੁਣਦੇ ਆ, ਤਾਂ ਬੱਚੇ ਵੀ ਨੋਟਿਸ ਕਰਦੇ ਆ ਗੱਲ।
ਜੀ। ਹੂੰ। ਜੀ।
ਤਾਂ ਗੱਲ ਜਿਹੜੀ ਸਭ ਆ ਆ ਨਾ ਕਿ ਬਈ ਅੱਠ ਵਜੇ ਇਹਨਾਂ ਨੇ ਆਉਣਾ ਸੀ, ਉਸ ਤੋਂ ਪਹਿਲਾਂ ਯੂ ਐਸ ਪ੍ਰੈਜ਼ੀਡੈਂਟ ਇੱਕ ਬਿਆਨ ਦਾਗਦੇ ਆ, ਔਰ ਇਸ ਵਾਰੀ ਉਹਨਾਂ ਨੇ ਬਿਆਨ ਜਿਹੜਾ ਕੈਮਰੇ ਦੇ ਸਾਹਮਣੇ ਦਿੱਤਾ।
ਹੂੰ। ਜੀ। ਹੂੰ।
ਉਹ ਕਹਿੰਦੇ ਕਿ ਇਹਨਾਂ ਦਾ ਤਾਂ ਪਰਮਾਣੂ ਯੁੱਧ ਹੋ ਜਾਣਾ ਸੀਗਾ, ਲੱਖਾਂ ਲੋਕ ਮਰ ਜਾਣੇ ਸੀ,
ਹੂੰ। ਜੀ।
ਤੇ ਮੰਨਦੇ ਨਹੀਂ ਸੀ ਦੋਨੇ।
ਹੂੰ।
ਤੇ ਮੈਂ ਦੋਨਾਂ ਨੂੰ ਆਖਿਆ ਕਿ ਤੁਹਾਡੇ ਨਾਲ ਫਿਰ ਵਪਾਰਕ ਜਾਂ ਤਜਾਰਤੀ ਰਿਸ਼ਤੇ ਟੁੱਟ ਜਾਣਗੇ, ਤੇ ਵੀ ਮੈਂ ਵਪਾਰ ਨਹੀਂ ਕਰਾਂਗਾ।
ਹੂੰ। ਜੀ।
ਕਹਿੰਦੇ ਮੰਨ ਗਏ।
ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਜੇ ਸਾਡੀ ਨਹੀਂ ਮੰਨਣੀ ਤੇ ਫਿਰ ਅਸੀਂ ਵੀ ਕੋਈ ਸਾਂਝ ਨਹੀਂ ਰੱਖਣੀ ਹੈ।
ਆਹੋ, ਇਹ ਮਤਲਬ ਕਿ ਹੋ ਜਾਂਦਾ ਜੀ, ਕਈ ਵਾਰ ਇਹ ਚੀਜ਼ ਹੁੰਦੀ ਹੈ, ਕੰਮ ਵੀ ਕਰ ਜਾਂਦੀ ਹੈ, ਦਬਕਾ ਸ਼ਬਕਾ ਜਿਹੜਾ ਨਾ ਕੰਮ ਵੀ ਕਰ ਜਾਂਦਾ ਹੈ।
ਹੂੰ। ਜੀ। ਹੂੰ।
ਤਾਂ ਗੱਲ ਇਹ ਆ ਸੂਖਮ ਸਾਹਿਬ ਕਿ ਕੱਲ ਤੱਕ ਤੇ ਆਪਾਂ ਇੱਕ ਕੂਟਨੀਤਿਕ ਪਹੁੰਚ ਤੇ ਸਵਾਲ ਕਰ ਰਹੇ ਸੀਗੇ ਕਿ ਬਈ ਪਹਿਲਾਂ ਸਿਧਾਂਤਕ ਪੈਂਤੜਾ ਕੁਝ ਹੋਰ ਸੀਗਾ, ਅੱਜ ਸਿਧਾਂਤਕ ਪੈਂਤੜਾ ਬਦਲਿਆ ਬਦਲਿਆ ਕਿਉਂ ਨਜ਼ਰ ਆ ਰਿਹਾ।
ਹੂੰ।
ਪਰ ਇੱਥੇ ਡੋਨਲਡ ਟਰੰਪ ਨੇ ਸਿੱਧਾ ਕਿਹਾ ਕਿ ਮੈਂ ਦਾਬੇ ਤੋਂ ਕੰਮ ਲਿਆ।
ਹੂੰ।
ਪੰਜਾਬੀ 'ਚ ਜੇ ਤੁਸੀਂ ਇਹਦਾ ਲਬੋ ਲਬਾਬ ਵੇਖੋਗੇ ਤਾਂ ਉਹ ਇਹੋ ਬਣਦਾ ਹੈ ਕਿ ਮੈਂ ਫਿਰ ਦਾਬਾ ਮਾਰਿਆ ਕਿ ਤੁਹਾਡੇ ਨਾਲ ਵਪਾਰਕ ਰਿਸ਼ਤੇ ਨਹੀਂ ਰਹਿਣੇ।
ਜੀ। ਹੂੰ। ਜੀ।
ਉਹ ਮੰਨ ਗਏ ਤੇ ਹੁਣ ਮੈਂ ਇਹਨਾਂ ਦੇ ਨਾਲ ਦੋਨਾਂ ਦੇ ਨਾਲ ਵਪਾਰ ਕਰਨਾ, ਦੋਨੇ ਗ੍ਰੇਟ ਨੇ।
ਹੂੰ।
ਹੁਣ ਇਹ ਵੀ ਵੇਖੋ ਕਮਾਲ ਦੀ ਗੱਲ ਕਿ ਜਿਹਨੂੰ ਇਹ ਕਿਹਾ ਜਾਂਦਾ ਕਿ ਬੁੱਕਲ ਚੋਂ ਨਾਗ ਪਾਲਦਾ ਉਹ ਵੀ ਗ੍ਰੇਟ ਆ, ਤੇ ਜਿਹੜਾ ਨਾਗ ਫੇਹਣ ਜਾਂਦਾ, ਸਿਰੀ ਫੇਹਣ ਜਾਂਦਾ, ਉਹ ਵੀ ਗ੍ਰੇਟ ਹੈ।
ਹੂੰ। ਜੀ। ਹੂੰ। ਦੋਵਾਂ ਨੂੰ ਪਲੋਸਣ ਵਾਲੀ ਗੱਲ ਹੋ ਗਈ ਨਾ।
ਤਾਂ ਗੱਲ ਇਹ ਆ ਕਿ ਮੋਦੀ ਸਾਹਿਬ ਨੇ ਆਪਣੇ ਭਾਸ਼ਣ ਦੇ ਵਿੱਚ, ਭਾਸ਼ਣ ਤੇ ਸ਼ਾਇਦ ਹੋ ਸਕਦਾ ਕਿ ਇਹਨਾਂ ਨੇ ਰਿਕਾਰਡ ਹੀ ਚਲਾਇਆ ਹੋਵੇ, ਰਿਕਾਰਡਡ, ਕਿਉਂਕਿ ਇਹਨਾਂ ਦਾ ਵੀ ਮਾਨ ਸਾਹਿਬ ਵਾਂਗੂ ਸਟੂਡੀਓ ਸੈਟਅਪ ਹੈ ਰਿਹਾਇਸ਼ ਤੇ।
ਹੂੰ। ਜੀ।
ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ, ਉੱਥੇ ਬਹੁਤ ਵੱਡੀ ਇੱਕ ਟੀਮ ਜਿਹੜੀ ਹੈ ਤਿਆਰ ਬਰ ਤਿਆਰ ਰਹਿੰਦੀ ਹੈ।
ਹੂੰ। ਜੀ।
ਮਤਲਬ ਕਿ ਜਦੋਂ ਵੀ ਮੋਦੀ ਸਾਹਿਬ ਤੇ ਮਾਨ ਸਾਹਿਬ ਦੀ ਮੈਂ ਗੱਲ ਕਰਦਾ ਤਾਂ ਇਹਨਾਂ 'ਚ ਬਹੁਤ ਸਮਾਨਤਾ ਹੈ।
ਹੂੰ
ਦੋਨਾਂ ਦਾ ਕੈਮਰਾ ਪ੍ਰੇਮ ਜਿਹੜਾ ਉਹ ਸੰਸਾਰ ਪ੍ਰਸਿੱਧ ਹੈ ਜੀ।
ਜੀ।
ਇਹ ਕੈਮਰਾ ਜੀਵੀ ਨੇ ਦੋਨੇ, ਕੈਮਰੇ ਬਿਨਾਂ ਨਹੀਂ ਰਹਿ ਸਕਦੇ, ਤਾਂ ਸੁਰਖੀਆਂ 'ਚ ਰਹਿਣਾ ਬਿਲਕੁਲ ਇਹ ਇੱਕ ਫੈਕਟ ਹੈ ਇਸ ਚੀਜ਼ ਦਾ ਸਰ।
ਹੂੰ ਬਾਹਰ ਜਾਣਗੇ ਤਾਂ ਵੀ ਫੋਟੋਆਂ ਖਿੱਚਣਗੇ ਤੇ ਅੰਦਰ ਦੇ। ਹੂੰ
ਤਾਂ ਗੱਲ ਇਹ ਆ ਕਿ ਹੁਣ ਚਲੋ ਠੀਕ ਹੈ, ਰਿਕਾਰਡਡ ਹੋ ਸਕਦਾ ਭਾਸ਼ਣ ਹੋਵੇ ਕਿ ਉਸ ਵੇਲੇ ਤੱਕ ਉਹਨੂੰ ਕਾਊਂਟਰ ਨਹੀਂ ਕੀਤਾ ਜਾ ਸਕਦਾ, ਪਰ ਗੱਲ ਇਹ ਆ ਕਿ ਜਦ ਇਹ ਬਿਆਨ ਚੱਲ ਗਿਆ ਪੂਰੇ ਸੰਸਾਰ 'ਚ, ਕਹਿ ਲਓ ਵਰਲਡ ਦੇ ਵਿੱਚ ਚੱਲ ਗਿਆ, ਭਾਰਤ ਨੇ ਇਹਦਾ ਖੰਡਨ ਕਿਉਂ ਨਹੀਂ ਕੀਤਾ?
ਜੀ। ਹੂੰ ਜੀ।
ਤੇ ਖੰਡਨ ਨਾ ਕਰਨ ਦਾ ਕੀ ਮਤਲਬ ਹੈ ਕਿ ਤੁਸੀਂ ਤਸਲੀਮ ਕਰ ਲਿਆ, ਇਸ ਚੀਜ਼ ਨੂੰ ਮੰਨ ਲਿਆ।
ਹੂੰ
ਜੇ ਮੰਨ ਲਿਆ ਤਾਂ ਫਿਰ ਤੇ ਬਹੁਤ ਮੇਰੇ ਖਿਆਲ ਦੇ ਨਾਲ ਜਿਹੜਾ ਪਰਦਾ ਸੀ ਉਹ
ਜਿਹੜਾ ਤੁਹਾਡਾ ਆਪ ਦਾ ਹੀ ਬਿਆਨ ਸੀ ਕਿ ਕੋਈ ਤੀਜਾ ਸਾਡੇ ਵਿੱਚ ਨਹੀਂ ਆਉਂਦਾ, ਤੇ ਉਹ ਬਦਲ ਗਈ ਗੱਲ।
ਫਟ ਜਾਂਦਾ। ਆ ਤੁਹਾਡੇ ਸਾਹਮਣੇ ਹੈ ਜੀ, ਤੀਜਾ ਆਇਆ ਹੀ ਨਹੀਂ। ਉਹ ਕਹਿੰਦਾ ਮੈਂ ਦਾਬੇ ਨਾਲ ਕਰਵਾਇਆ,
ਹੂੰ ਸਹੀ ਗੱਲ, ਆਉਣ ਦੀ ਗੱਲ ਵੀ ਹੋਰ ਹੁੰਦੀ ਹੈ ਤੇ ਇੱਕ ਉੱਪਰ ਖੜ ਕੇ ਗੱਲ ਕਰਾਉਣ ਦੀ ਗੱਲ ਹੋਰ।
ਉਹ ਕਹਿੰਦਾ ਵੀ ਮੈਂ ਦਾਬੇ ਨਾਲ ਕਰਵਾਇਆ। ਤਾਂ ਮਤਲਬ ਕਿ ਮੋਦੀ ਸਾਹਿਬ ਨੇ ਸਾਰਾ ਕੁਝ ਬਿਆਨਿਆ, ਅੱਜ ਵੀ ਉਹ ਸਾਰਾ ਕਰ ਰਹੇ ਨੇ, ਪਰੰਤੂ ਇੱਥੇ ਉਹਨਾਂ ਨੇ ਡੋਨਲਡ ਟਰੰਪ ਜਿਹੜੇ ਕਿ ਲਗਾਤਾਰ, ਕਿਉਂਕਿ ਦੁਨੀਆ ਦੇ ਵਿੱਚ ਜਦੋਂ ਵੀ ਗੱਪੀਆਂ ਦੀ ਗਾਥਾ ਚੱਲੇਗੀ, ਕੁਝ ਲੀਡਰ ਜਿਹੜੇ ਆ ਉਹਨਾਂ ਦਾ ਨਾਮ ਆਏਗਾ, ਗੱਲ ਜਦੋਂ ਵੀ ਚੱਲੇਗੀ ਇਹਨਾਂ ਦੀ ਤੇ ਇਹਨਾਂ ਦਾ ਨਾਂ ਜਿਹੜਾ ਉਹ ਜ਼ਰੂਰ ਆਏਗਾ।
ਹੂੰ ਜੀ। ਹੂੰ
ਉਹਨਾਂ ਚੋਂ ਡੋਨਲਡ ਟਰੰਪ ਸਰਪੰਚ ਹੈ, ਜਿਹੜੇ ਉਹ ਗੱਪੀ ਹੋਣਗੇ
ਹੂੰ ਹੂੰ ਦੁੱਖ ਦੱਸਣ ਲੱਗੇ ਤਾਂ ਤੇਰਾ ਨਾਮ ਹੋਊਗਾ।
ਤੇਰਾ ਨਾਮ ਆਊਗਾ, ਇੱਥੇ ਗੱਪ ਦੱਸਣ ਲੱਗੇ ਤੇ ਤੇਰਾ ਨਾਮ ਆਊਗਾ।
ਹੂੰ ਜੀ।
ਵੀ ਜੇ ਡੋਨਲਡ ਟਰੰਪ ਗੱਪ ਮਾਰ ਰਿਹਾ ਤੇ ਉਹ ਲਗਾਤਾਰ ਮਾਰੀ ਜਾ ਰਿਹਾ, ਤਾਂ ਯਾਰ ਤੁਸੀਂ ਘੱਟੋ ਘੱਟ ਉਹਦੇ ਗੱਪ ਨੂੰ ਬਈ ਕਾਊਂਟਰ ਤਾਂ ਕਰੋ ਨਾ ਕਿ ਯਾਰ ਤੂੰ ਇਹ ਕੀ ਛੁਰਲੀਆਂ ਛੰਡੀ ਜਾਂਦਾ।
ਹੂੰ ਬਿਲਕੁਲ ਬਿਲਕੁਲ। ਹੂੰ
ਉਹ ਤੇ ਲਗਾਤਾਰ ਬੋਲ ਰਿਹਾ ਸੀ ਤੇ ਉਹਨੇ ਸਿਰਾ ਹੀ ਲਾ ਦਿੱਤਾ ਕਿ ਮੰਨਦੇ ਨਹੀਂ ਸੀ। ਮੈਂ ਕਿਹਾ ਵੀ ਤੁਹਾਡੇ ਨਾਲ ਸਾਰੇ ਵਪਾਰਕ ਰਿਸ਼ਤੇ ਤੋੜਾਂਗੇ, ਤਾਂ ਤੁਸੀਂ ਚੁੱਪ ਕਰਕੇ।
ਹੂੰ ਹੂੰ ਜੀ।
ਹੁਣ ਗਾਂਹ ਕਈ ਚੀਜ਼ਾਂ ਨੇ, ਪਹਿਲਗਾਮ ਵਾਲੀਆਂ ਜਿਹੜੀਆਂ ਫੋਟੋਆਂ, ਉਹ ਜਿਸ ਤਰ੍ਹਾਂ ਹੁਣ ਨਿਕਲ ਕੇ ਆ ਰਿਹਾ ਮਾਮਲਾ ਕਿ ਬਈ ਕਿੱਦਾਂ ਜਿਹੜਾ ਇੱਕ ਪਾਕਿਸਤਾਨੀ ਜਿਹਨੂੰ ਗਲਤ ਨਕਸ਼ੇ ਦੇ ਦੋਸ਼ ਹੇਠ ਸ਼ਾਇਦ ਸਾਲ ਸਜ਼ਾ ਤੱਕ ਹੋਈ ਸੀ, ਕਿਵੇਂ ਉਹਦੇ ਨਾਲ ਉਹ ਤਸਵੀਰਾਂ ਦਾ ਲੈਣ ਦੇਣ, ਮਤਲਬ ਕਿ ਬਹੁਤ ਸਾਰੀਆਂ ਚੀਜ਼ਾਂ।
ਹੂੰ ਹੂੰ ਜੀ।
ਜਿਹੜੀ ਵੇਂਸ ਦਾ ਇਹ ਕਹਿਣਾ ਪਹਿਲਾਂ ਕਿ ਅਸੀਂ ਕੁਝ ਨਹੀਂ ਲੈਣਾ ਦੇਣਾ ਇਸ ਮਾਮਲੇ 'ਚੋਂ, ਫਿਰ ਅਚਾਨਕ ਅਮਰੀਕਾ ਦਾ ਪਹਿਲਾਂ ਹੀ ਕਹਿ ਦੇਣਾ ਕਿ ਸੀਜ਼ਫਾਇਰ ਹੋ ਗਿਆ, ਤਾਂ ਇਹ ਸਾਰੀਆਂ ਚੀਜ਼ਾਂ ਤੇ ਕਲੈਰਿਟੀ ਤਾਂ ਕੀ ਆਉਣੀ ਸੀਗੀ।
ਹੂੰ ਜੀ।
ਬਲਕਿ ਹੁਣ ਤੇ ਡੋਨਲਡ ਟਰੰਪ ਜਿਹੜਾ ਸਿੱਧਮ ਸਿੱਧਾ ਚੱਲ ਪਿਆ ਕਿ ਇਹ ਤੇ ਮੈਂ ਕਰਵਾਇਆ ਤੇ ਇਸ ਤਰ੍ਹਾਂ ਕਰਵਾਇਆ।
ਮੈਂ ਤਾਂ ਹੂੰ ਜੀ। ਉਹ ਵਿੱਚ ਵਾਲਾ ਸਾਰਾ ਕੁਝ ਹੁਣ ਗੰਧਲਿਆ ਗੰਧਲਿਆ ਨਜ਼ਰ ਆਉਣ ਲੱਗ ਗਿਆ ਵੀ ਵਿੱਚ ਕੀ ਹੋ ਗਿਆ ਸਭ ਕੁਝ।
ਉਹ ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਪਾਸੇ ਰਹਿ ਗਈਆਂ। ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਹੁਣ ਇੱਥੇ ਲੋਕਲ ਰਾਜਨੀਤੀ ਦੇ ਵਿੱਚ ਇਹਨਾਂ ਦੇ ਸਿੰਗ ਫਸ ਜਾਣੇ ਆ, ਉਹਨੇ ਕੁਛ ਕਹਿਣਾ, ਉਹਨੇ ਕੁਛ ਦੱਸਣਾ।
ਹੂੰ ਜੀ ਜੀ ਬਿਲਕੁਲ ਮਿੰਟੂ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਮਿਹਰਬਾਨੀ ਤੁਹਾਡੀ। ਸਾਹਿਲ ਕੰਗ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ, ਔਰ ਬਾਕੀ ਸਾਰੇ ਦੋਸਤਾਂ ਦਾ ਵੀ ਧੰਨਵਾਦ ਜੀ।
ਜ਼ੈਲੈਂਸਕੀ ਉੱਥੇ ਕਿੱਦਾਂ ਭੁੜਕ ਕੇ ਆਇਆ ਸੀ, ਯਾਦ ਹੈ?
ਹੂੰ ਹੂੰ ਬਿਲਕੁਲ ਜੀ।
ਛੋਟਾ ਜਿਹਾ ਬੱਚਾ ਜਿਹੜਾ ਜ਼ੈਲੈਂਸਕੀ, ਤੇ ਟੈਰਿਫ ਦੇ ਮਾਮਲੇ 'ਚ ਉਹਨੇ ਸਾਡੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ, ਸਾਡਾ ਕੀ ਰਿਐਕਸ਼ਨ ਸੀ?
ਹੂੰ ਕੁਛ ਵੀ ਨਹੀਂ, ਅਸੀਂ ਤੇ ਬੋਲੇ ਨਹੀਂ, ਅਸੀਂ ਤੇ ਰੌਲਾ ਪਾਉਂਦੇ ਰਹੇ।
ਇੱਕ ਸੌ ਚਾਲੀ ਕਰੋੜ ਲੋਕਾਂ ਦੇ ਦੇਸ਼ ਨੂੰ ਉਹ ਕਹਿ ਰਿਹਾ ਮੈਂ ਦਾਬੇ ਨਾਲ ਮਨਾ ਲਿਆ।
ਹੂੰ
ਠੀਕ ਹੈ, ਮੰਨ ਜਾਓ ਤੁਸੀਂ, ਫਿਰ ਮੰਨ ਜਾਓ ਇਹ ਗੱਲ, ਉਹ ਕਹਿ ਰਿਹਾ ਕਿ ਦਾਬੇ ਨਾਲ ਮਨਾ ਲਿਆ ਕਿ ਹਾਂ ਹਾਂਜੀ, ਉਹੀ ਗੱਲਾਂ ਦੇ ਆਪਾਂ ਕਹਿੰਦੇ ਆ ਕਿ ਭਾਈ ਸਵਾਲ ਤੇ ਹੋਣਗੇ ਨਾ ਤੁਹਾਨੂੰ ਕਿ ਟੈਰਿਫ ਵਾਰ ਦੇ ਵਿੱਚ ਜਦੋਂ ਡੋਨਲਡ ਟਰੰਪ ਨੇ ਐਦਾਂ ਲਾਂਗੜ ਖਿੱਚੀ ਤੇ ਸਰ ਛੋਟੇ ਛੋਟੇ ਦੇਸ਼ ਵੀ ਉਹਦੇ ਸਾਹਮਣੇ ਖਲੋ ਗਏ, ਤੇ ਸਾਡੇ ਵਾਲੇ ਕਿਵੇਂ ਖਲੋਤੇ ਸਨ?
ਜੀ। ਹੂੰ ਜਾਂ ਖੰਡਨ ਕਰ ਦਿਓ ਜਾਂ ਮੰਨ ਲਓ, ਫਿਰ ਇੱਕ ਹੀ ਇੱਕ ਹੀ ਚੀਜ਼ ਹੈ। ਹੂੰ ਜੀ। ਇੱਥੇ ਦੋਸਤੀ ਦੋਸਤੀ ਚ ਬੜਾ ਕੁਝ ਕਰਵਾ ਲਿਆ।
ਮਤਲਬ ਕਿ ਇਹ ਚੀਜ਼ ਠੀਕ ਹੈ, ਥੋੜਾ ਬਹੁਤਾ ਤੇਲ ਆਉਂਦਾ ਹੋਏਗਾ, ਤੁਸੀਂ ਉਸ ਆਧਾਰ ਤੇ ਨਹੀਂ ਕਹਿ ਸਕਦੇ ਕਿ ਬਈ ਸਾਰਾ ਤੇ ਫਿਰ ਜੇ ਰਸ਼ੀਆ ਤੋਂ ਤੇਲ ਆਉਂਦਾ ਤੇ ਇਰਾਨ ਤੋਂ ਵੀ ਲਿਆਉਣਾ ਸਟਾਰਟ ਕਰ ਦਿਓ ਤਾਂ ਤੁਹਾਨੂੰ ਮਿੱਟੀ ਦੇ ਭਾਅ ਦੇਣਗੇ, ਵੈਨਜ਼ੂਏਲਾ ਤੋਂ ਲੈ ਕੇ ਦਿਖਾਓ।
ਹੂੰ ਹੂੰ ਜੀ ਹਾਂ ਬਿਲਕੁਲ, ਜੇ ਇਸ ਤਰ੍ਹਾਂ ਤਾਂ ਫਿਰ ਉਧਰੋਂ ਵੀ ਦੇਖੋ ਨਾ। ਸਾਹਿਲ ਸੇਠੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਔਰ ਨਿਤਿਅਮ ਜੀ ਕਹਿ ਰਹੇ ਨੇ ਕਿ ਮੈਂ ਫੇਵਰ ਦੇ ਵਿੱਚ ਨਹੀਂ ਹਾਂ, ਮੈਂ ਫੈਕਟਸ ਜੀ ਸਾਂਝੇ ਕਰ ਰਿਹਾ ਸੀ ਤੁਹਾਡੇ ਨਾਲ।
ਨਹੀਂ ਫੈਕਟਸ ਠੀਕ ਹੈ, ਫੈਕਟਸ ਤਾਂ ਮੈਂ ਵੀ ਤੁਹਾਨੂੰ ਫੈਕਟਸ ਦੱਸਦੇ ਨੇ ਜੀ, ਠੀਕ ਹੈ ਨਾ।
ਹੂੰ ਜੀ ਸਾਹਿਲ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ। ਕਾਫੀ ਗੱਲਾਂ ਇਸ ਤੇ ਹੋ ਗਈਆਂ ਨੇ ਤੇ ਕਾਫੀ ਗੱਲਾਂ ਅਜੇ ਬਾਕੀ ਰਹਿੰਦੀਆਂ ਨੇ, ਪਰ ਇਹਦੇ ਵਿੱਚ ਨਾ ਇੱਕ ਹੋਰ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਮਿੰਟੂ ਜੀ। ਮਜੀਠੇ ਦੀ ਗੱਲ ਕਰ ਲਈਏ ਥੋੜ੍ਹੀ ਜੀ, ਉੱਥੋਂ ਵੀ ਬੜੀਆਂ ਖਤਰਨਾਕ ਖਬਰਾਂ ਜਿਹੜੀਆਂ ਆ ਰਹੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਮਜੀਠਾ ਇੱਕ ਪੈਟਰੋਲ ਪੰਪ ਤੇ ਕਤਲ ਕਰਕੇ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਹੁਣ ਫੇਰ ਅੰਮ੍ਰਿਤਸਰ ਦਾ ਇਹ ਮਜੀਠਾ ਖਬਰਾਂ ਦੇ ਵਿੱਚ ਹੈ। ਉੱਥੇ ਕਹਿੰਦੇ ਕਿ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਤੇ ਸਤਾਰਾਂ ਅਠਾਰਾਂ ਜਣਿਆਂ ਦੀ, ਵੀਹ ਜਣਿਆਂ ਦੀ ਮੌਤ ਹੋ ਗਈ ਆ ਤੇ ਕਾਫੀ ਸਾਰੇ ਅਜੇ ਗੰਭੀਰ ਵੀ ਨੇ। ਮਿੰਟੂ ਜੀ, ਇਹ ਕਿਹੜੀ ਸ਼ਰਾਬ ਸੀ? ਇਹ ਜਿਹੜੀ ਠੇਕਿਆਂ ਠੁਕਿਆਂ ਵਾਲੀ ਸੀ ਜਾਂ ਕੋਈ ਦੂਸਰੀ ਸ਼ਰਾਬ ਸੀ ਜਾਂ ਕੀ ਕਾਰਨ ਹੋਇਆ ਇਸ ਦਾ?
ਆਹ ਦੇਖੋ, ਇੱਕ ਨਾ ਬਾਈ ਜੀ ਗੱਲ ਇਹ ਆ ਕਿ ਇਹ ਕਹਿ ਰਹੇ ਜੀ ਕਿ ਇਹ ਕਿਸੇ ਇੰਟਰਫੇਸ ਨਾਲ ਨਹੀਂ ਹੋਇਆ, ਇਹ ਇੱਕ ਤਾਂ ਆਈਡੀ ਦਾ ਟੇਢਾ ਜਿਹਾ ਨਾਮ ਹੈ, ਗੋਸਟ ਗਾਈਜ਼।
ਹੂੰ ਹੂੰ
ਅਰੇ ਭਾਈ ਅਸੀਂ ਇਹੀ ਤੇ ਕਹਿ ਰਹੇ ਹਾਂ ਕਿ ਫਿਰ ਡੋਨਲਡ ਟਰੰਪ ਝੂਠ ਬੋਲ ਰਿਹਾ, ਉਹਦੇ ਬਿਆਨ ਨੂੰ ਤੇ ਨਕਾਰ ਦਿਓ।
ਹੂੰ ਜੀ, ਉਸ ਤੇ ਕੋਈ ਪ੍ਰਤੀਕਰਮ ਹੀ ਨਹੀਂ ਦੇ ਰਹੇ ਬਿਲਕੁਲ।
ਤੁਸੀਂ ਆ ਜਿੰਨੀ ਸ਼ਿੱਦਤ ਦੇ ਨਾਲ ਇੱਥੋਂ ਕਰ ਰਹੇ ਹੋ, ਇੱਥੇ ਕਮੈਂਟ ਕਰ ਰਹੇ ਹੋ, ਕਿਤੇ ਜਾ ਕੇ ਮੋਦੀ ਸਾਹਿਬ ਦੇ ਟਵਿੱਟਰ ਟਵੂਟਰ ਦੇ ਹੇਠਾਂ ਵੀ ਕਰੋ ਨਾ, ਕਿ ਉਹਨਾਂ ਨੂੰ ਕਹਿਣਾ ਪਵੇ ਕਿ ਹਾਂ ਡੋਨਲਡ ਟਰੰਪ ਝੂਠ ਬੋਲ ਰਿਹਾ, ਅਸੀਂ ਕਿਸੇ ਦੇ ਕਹਿਣ ਤੇ ਨਹੀਂ ਕੀਤਾ।
ਹੂੰ ਜੀ। ਹੂੰ ਜੀ।
ਡੋਨਲਡ ਟਰੰਪ ਨੇ ਤਾਂ ਰਾਤੀ ਕਿਹਾ ਨਾ ਆਪਣੇ, ਜਦੋਂ ਰਾਤ ਸੀ ਪ੍ਰੈਸ ਕਾਨਫਰੰਸ ਕਰਕੇ, ਫਿਰ ਡੋਨਲਡ ਟਰੰਪ ਵਾਰ-ਵਾਰ ਝੂਠ ਬੋਲ ਰਿਹਾ ਕਹਿ ਦਿਓ ਕਿ ਅਸੀਂ ਤੀਜੇ ਦੇ ਕਹਿਣ ਤੇ ਨਹੀਂ ਕੀਤਾ, ਅਸੀਂ ਗੱਲ ਡੋਨਲਡ ਟਰੰਪ ਦੀ ਕਹਿ ਰਹੇ ਹਾਂ ਜੀ।
ਹੂੰ ਜੀ ਖਬਰਾਂ ਤੇ ਪਹਿਲਾਂ ਵੀ ਕਹਿ ਲਓ ਕਿ ਪਹਿਲਾਂ ਵੀ ਬਿਆਨ ਉਸੇ ਦਾ ਹੀ ਆਇਆ ਸੀ ਸੀਜ਼ ਫਾਇਰ ਦਾ। ਜੀ।
ਹਾਂਜੀ, ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਭਾਸ਼ਣ 'ਚ ਟਰੰਪ ਦਾ ਕਈ ਵਾਰ ਧੰਨਵਾਦ ਕੀਤਾ, ਪਰ ਮੋਦੀ ਸਾਹਿਬ ਨੇ ਜ਼ਿਕਰ ਨਹੀਂ ਕੀਤਾ, ਉਹ ਜਿਸ ਤਵਾੜੀ ਵੀ ਕਹਿ ਰਿਹਾ।
ਹੂੰ ਚਲੋ ਅਸੀਂ ਤਾਂ ਕਹਿ ਰਹੇ ਹਾਂ ਕਿ ਜ਼ਿਕਰ ਕਰੋ, ਹਾਂ 'ਚ ਕਰੋ, ਨਾ 'ਚ ਕਰੋ, ਕੁਝ ਤੇ ਕਰੋ, ਜ਼ਿਕਰ ਕਰੋ ਕੋਈ ਨਾ ਕੋਈ। ਖੈਰ ਮਿੰਟੂ ਜੀ, ਮੈਂ ਉਸੇ ਖਬਰ ਵੱਲ ਥੋੜ੍ਹਾ ਜਿਹਾ ਤੁਹਾਨੂੰ ਮੋੜ ਕੇ ਲਾਉਣਾ ਤੇ ਆਪਾਂ ਇੱਥੇ ਹੀ ਮੁੜ ਕੇ ਫੇਰ ਆ ਜਾਵਾਂਗੇ ਕੋਈ ਹੋਰ ਕਮੈਂਟ।